ਇੰਨੀ ਗਰਮੀ ਹੈ, ਕਿੰਨੀ ਤਪਦੀ ਗਰਮੀ ਹੈ ਤੇ ਉਹਦੇ ਵਿੱਚ ਤੁਸੀਂ ਜਾਨ ਮਾਰਨੀ, ਖੂਨ ਪਸੀਨਾ ਇੱਕ ਕਰਦੇ ਹੋ, ਫਿਰ ਵੀ ਕਿਤੇ ਨਾ ਕਿਤੇ ਘਰ ਦਾ ਗੁਜ਼ਾਰਾ ਹੋ ਜਾਂਦਾ?
ਮਾੜਾ ਮੋਟਾ ਟਾਈਮ ਪਾਸ ਹੋ ਹੀ ਜਾਂਦਾ, ਰੋਟੀ ਪਾਣੀ।
ਟਾਈਮ ਪਾਸ ਹੀ ਹੁੰਦਾ।
Time pass. ਇਹ ਹੋਇਆ ਬੈਟਰੀ ਆ ਗਈ ਜ਼ਿਆਦਾ, ਬੈਟਰੀ ਸਵਾਰੀ ਲਈ ਜਾਂਦੀ ਸੀ ਬਾਹਰ ਹੀ। ਹਾਂਜੀ, ਬੈਟਰੀ ਵਾਲੀ ਲਾਈਟ ਆ ਜਾਂਦੀ ਸਵਾਰੀ।
ਸੋ ਕਿੰਨੇ ਕੁ ਪੈਸੇ ਕਮਾ ਲੈਂਦੇ ਹੋ ਫਿਰ ਰੋਜ਼?
ਕੋਈ ਇੰਨਾ 100 150 ਹੀ, ਹੋਰ ਕਿੰਨਾ ਕੁ।
ਉਦੋਂ ਕਿੰਨੀ ਦਿਹਾੜੀ ਪੈ ਜਾਂਦੀ?
ਉਦੋਂ 500 ਵੀ 700 ਹੀ ਕਮਾ ਲੈਂਦੇ।
ਹੁਣ ਕਿੰਨੀ ਪੈਂਦੀ?
ਹੁਣ ਤੇ ਕੋਈ ਵੀ ਹੁਣ ਤੇ 100 150 ਮਸਾਂ ਬਣਦਾ।
ਕਿਤੇ ਨਾ ਕਿਤੇ ਫਰਕ ਪਿਆ ਗਿਆ।
ਹਾਂਜੀ, ਤੇ 100 150 ਮਸਾਂ ਹੀ ਬਣਦਾ।
ਕਾਰੋਬਾਰ ਦੇ ਵਿੱਚ ਵੇਖੋ ਜੀ, ਬਹੁਤ ਸਾਡਾ ਹੁਣ ਨੁਕਸਾਨ ਹੈ। ਬਾਕੀ ਜਿਹੜੇ ਬੈਟਰੀ ਰਿਕਸ਼ੇ ਚੱਲ ਪਏ ਨੇ, ਇਹ ਜ਼ਿਆਦਾ ਖਿੱਚਣ ਡਏ ਨੇ ਕੰਮ ਨੂੰ। ਅਸੀਂ 5:30 ਵਜੇ ਸਵੇਰੇ ਆਉਂਦੇ ਆ, ਸ਼ਾਮਾਂ ਦੇ 6 ਵੱਜ ਜਾਂਦੇ ਨੇ। ਕਦੀ 200 ਬਣ ਗਿਆ, ਕਦੀ 150 ਬਣ ਗਿਆ, ਕਦੀ 250 ਬਣ ਗਿਆ। ਉਹ ਸਾਡਾ ਸ਼ਹਿਰ ਦਾ ਗੁਜ਼ਾਰਾ ਹੀ ਮਸਾਂ ਸਬਜ਼ੀ ਲੈ ਗਏ, ਦੁੱਧ ਲੈ ਗਏ, ਉਹ ਘਰ ਦਾ ਬੜੀ ਮੁਸ਼ਕਲ ਖਿੱਚ ਧਰੂ ਕੇ ਗੁਜ਼ਾਰਾ ਕਰੀਦਾ।
ਤੇ ਸਰ, ਜੇ ਮੈਂ ਰਿਕਸ਼ਾ ਨਾ ਲੈ ਕੇ ਆਵਾਂ ਤੇ ਸਮਝ ਲਓ ਰਾਤ ਨੂੰ ਸਾਡੇ ਘਰ ਕੋਈ ਸਬਜ਼ੀ ਨਹੀਂ ਬਣਨੀ ਜਾਂ ਕੋਈ ਚਾਹ ਪਾਣੀ ਨਹੀਂ ਬੱਚਿਆਂ ਲਈ ਬਣਨਾ। ਤੇ ਇਹ ਵੀ ਜੇ ਮੈਂ ਸ਼ਾਮ ਨੂੰ ਮੰਨ ਲਓ 100 ਕਮਾਇਆ, ਸ਼ਾਮ ਨੂੰ ਘਰ ਜਾਵਾਂਗਾ, ਉਹਨਾਂ ਨੂੰ ਦਾਂਗੇ ਤੇ ਬੱਚਿਆਂ ਨੇ ਚਾਹ ਪਾਣੀ ਪੀਣਾ ਜੀ। ਬਾਕੀ ਸਰ, ਸਾਡੀ ਕੋਈ ਜਾਇਦਾਦਾਂ ਤੇ ਹੈਗੀਆਂ ਨਹੀਂ।
ਅਮੇਜ਼ਿੰਗ ਟੀਵੀ USA ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਤ ਦੀ ਗਰਮੀ ਦੇ ਵਿੱਚ ਮਿਹਨਤ ਕਰਦੇ ਨੇ, ਮਿਹਨਤ ਕਰਦੇ ਵੀ ਵਿਖਾਵਾਂਗੇ ਤੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ। ਤਸਵੀਰਾਂ ਦੇਖ ਲਓ, ਬਟਾਲਾ ਸ਼ਹਿਰ ਦੀਆਂ ਤਸਵੀਰਾਂ ਨੇ ਕਿ ਮਿਹਨਤ ਕਰਦੇ ਨੇ, ਆਪਣਾ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਨੇ। ਇੱਕ ਤਸਵੀਰ ਤੁਹਾਨੂੰ ਦਿਖਾ ਦਾਂਗੇ ਕਿ ਬਜ਼ੁਰਗ ਹੈ, ਰਿਕਸ਼ੇ ਦੇ ਉੱਤੇ ਬਹਿ ਕੇ ਪੱਖੀ ਦੀ ਝੱਲ ਮਾਰਨ ਡਿਆ ਆਪਣੇ ਆਪ ਨੂੰ। ਕਿਤੇ ਨਾ ਕਿਤੇ ਖੂਨ ਪਸੀਨਾ ਇੱਕ ਕਰ ਦਿੰਦੇ ਨੇ, ਮਿਹਨਤ ਕਰਦੇ ਨੇ, ਸਵਾਰੀ ਨੂੰ ਇੱਕ ਜਗ੍ਹਾ ਤੋਂ ਲੈ ਕੇ ਦੂਜੀ ਜਗ੍ਹਾ ਤੱਕ ਪਹੁੰਚਾਉਂਦੇ ਨੇ, ਬੜੀ ਮਿਹਨਤ ਕਰਦੇ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਗੁਜ਼ਾਰਾ ਜਿਹੜਾ ਏ ਬੜਾ ਔਖਾ ਘਰ ਦਾ। ਆਪਾਂ ਗੱਲਬਾਤ ਕਰਾਂਗੇ, ਸਵੇਰੇ ਨਿਕਲਦੇ ਨੇ ਤਾਂ ਕਦੋਂ ਘਰ ਜਾਂਦੇ ਨੇ ਤੇ ਕਿੰਨੀ ਕੁ ਮਿਹਨਤ ਕਰਦੇ ਨੇ ਤੇ ਕਿੰਨਾ ਕੁ ਫਲ ਮਿਲਦਾ ਹੈ। ਗੱਲਬਾਤ ਕਰਦੇ ਆ, ਕੀ ਕਹਿਣਾ ਹੈ। ਸੋ ਨਮਸਕਾਰ ਭਾਜੀ।
ਹਾਂਜੀ, ਨਮਸਕਾਰ।
ਕੀ ਨਾਮ ਜੇ?
ਗੋਰਾ ਮੇਰਾ।
ਕਿੰਨੀ ਉਮਰ ਜੇ?
65 ਸਾਲ ਹੋ ਗਏ।
ਪਰਿਵਾਰ 'ਚ ਕੌਣ ਕੌਣ?
ਪਰਿਵਾਰ 'ਚ ਬੱਚੇ ਆ ਜੀ ਦੋ।
ਜੀ।
ਤੇ ਗੁੱਡੀ ਵਿਆਹ ਸਾਡੀ ਜੀ।
ਫਿਰ ਗੁਜ਼ਾਰਾ ਚੱਲ ਜਾਂਦਾ ਰਿਕਸ਼ੇ ਦੇ ਨਾਲ?
ਟਾਈਮ ਪਾਸ ਹੋ ਜਾਂਦਾ ਮਾੜਾ ਮੋਟਾ, ਕਰਨਾ ਤੇ ਪੈਣਾ ਹੀ।
ਇੰਨੀ ਗਰਮੀ ਹੈ, ਕਿੰਨੀ ਤਪਦੀ ਗਰਮੀ ਹੈ ਤੇ ਉਹਦੇ ਵਿੱਚ ਤੁਸੀਂ ਜਾਨ ਮਾਰਨੀ, ਖੂਨ ਪਸੀਨਾ ਇੱਕ ਕਰਦੇ ਹੋ, ਫਿਰ ਵੀ ਕਿਤੇ ਨਾ ਕਿਤੇ ਘਰ ਦਾ ਗੁਜ਼ਾਰਾ ਹੋ ਜਾਂਦਾ?
ਮਾੜਾ ਮੋਟਾ ਟਾਈਮ ਪਾਸ ਹੋ ਹੀ ਜਾਂਦਾ, ਰੋਟੀ ਪਾਣੀ।
ਟਾਈਮ ਪਾਸ ਹੀ ਹੁੰਦਾ।
ਟਾਈਮ ਪਾਸ ਹੀ ਹੁੰਦਾ।
ਪਰ ਪਹਿਲੇ ਵਾਲੀਆਂ ਗੱਲਾਂ ਨਹੀਂ।
ਨਹੀਂ, ਉਹ ਪਹਿਲੇ ਵਾਲੀਆਂ ਨੇ।
ਕੀ ਗੱਲ, ਕੀ ਵਜ੍ਹਾ ਰਹੀ ਹੈ ਕਿ ਕੰਮ ਘਟ ਗਿਆ?
ਇਹ ਹੋਇਆ ਬੈਟਰੀ ਆ ਗਈ ਜ਼ਿਆਦਾ, ਬੈਟਰੀ ਸਵਾਰੀ ਲਈ ਜਾਂਦੀ ਸੀ ਬਾਹਰ ਰਹਿੰਦੀ।
ਜੀ।
ਹਾਂਜੀ, ਬੈਟਰੀ ਵਾਲੀ ਲਾਈਟ ਗਾਣੀ ਨੂੰ ਸਵਾਰੀ।
ਸੋ ਕਿੰਨੇ ਕੁ ਪੈਸੇ ਕਮਾ ਲੈਂਦੇ ਫਿਰ ਰੋਜ਼?
ਉਹ ਇੰਨਾ 100 150 ਹੀ, ਹੋਰ ਕਿੰਨਾ ਕਮਾਉਣਾ ਹੈ।
ਅੱਛਾ।
ਹਾਂਜੀ।
ਪਹਿਲਾਂ ਕਿੰਨੇ ਕਮਾਉਂਦੇ ਸੀ?
ਪਹਿਲਾਂ 2-2, 4-400 ਵੀ, 5-500 ਕਮਾ ਲਈਦਾ ਸੀ।
ਹੁਣ ਤੁਹਾਡੀ ਉਮਰ ਕਿੰਨੀ? 70 ਸਾਲ?
ਹਾਂਜੀ।
ਪਹਿਲਾਂ ਉਮਰ ਕਿੰਨੀ ਸੀ ਜਦੋਂ ਕਮਾਈ ਜ਼ਿਆਦਾ ਸੀ?
40 50 ਸਾਲ, 20 ਸਾਲ, 20 ਸਾਲ ਉਦੋਂ।
ਉਦੋਂ ਕਿੰਨੀ ਦਿਹਾੜੀ ਪੈ ਜਾਂਦੀ ਸੀ?
ਉਦੋਂ 500 ਵੀ, 700 ਵੀ ਕਮਾ ਲੈਂਦੇ ਆ।
ਹੁਣ ਕਿੰਨੀ ਪੈਂਦੀ?
ਹੁਣ ਤੇ ਕੋਈ ਵੀ, ਹੁਣ ਤੇ 100 150 ਮਸਾਂ ਬਣਦਾ।
ਕਿਤੇ ਨਾ ਕਿਤੇ ਫਰਕ ਪਿਆ ਗਿਆ।
ਹਾਂਜੀ, ਤੇ 100 150 ਮਸਾਂ ਹੀ ਬਣਦਾ ਵਾ।
ਜੀ, ਇੰਨੀ ਅੱਤ ਦੀ ਗਰਮੀ ਆ, ਪਰ ਫਿਰ ਵੀ ਕਿਤੇ ਨਾ ਕਿਤੇ ਤੁਸੀਂ ਸਵਾਰੀ ਨੂੰ ਆਪਣੀ ਮੰਜ਼ਿਲ ਤੇ ਪਹੁੰਚਾ ਦਿੰਦੇ ਹੋ, ਖੂਨ ਪਸੀਨਾ ਇੱਕ ਕਰਦੇ ਹੋ, ਮਿਹਨਤ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਕਰਨਾ ਹੀ ਪੈਣਾ ਉਹ ਤੇ ਹੁਣ ਜਿਸ ਸਵਾਰੀ ਨੇ ਕਿਹਾ ਤੇ ਛੱਡ ਕੇ ਹੁਣ ਆਪਣਾ ਜਿੱਥੇ ਕਿਹਾ ਉਹਨੂੰ ਛੱਡ ਕੇ ਤੇ ਆਉਣਾ ਹੀ। ਅੱਗੇ ਸਵਾਰੀ ਪੈਸੇ ਭਰ ਦਿੰਦੀ, ਹੁਣ ਪੈਸੇ ਵੀ ਬੈਟਰੀ ਵਾਲਾ ਕਿਰਾਇਆ ਘਟਾ ਛੱਡਿਆ, ਜਿੱਥੇ 40 ਲਈ ਦੇ ਉਹ 20 ਚ ਲੈ ਜਾਂਦੇ ਨੇ।
ਜੀ, ਮਿਹਨਤ ਕਰਦੇ ਹੋ, ਸਵਾਰੀ ਨੂੰ ਪਹੁੰਚਾਉਂਦੇ ਹੋ, ਪਰ ਕਿਤੇ ਨਾ ਕਿਤੇ ਮਿਹਨਤ ਦਾ ਫਲ ਨਹੀਂ ਮਿਲਦਾ।
ਨਹੀਂ, ਫਲ ਨਹੀਂ ਮਿਲਦਾ ਪੂਰਾ। ਕਿਰਾਇਆ ਹੀ ਬੜਾ ਘਟਾ ਛੱਡਿਆ ਨਾ ਬੈਟਰੀ ਵਾਲਾ, ਜਿੱਥੇ 40 50 ਲਈ ਦੇ 20 ਤੇ 20 ਚ ਲਈ ਫਿਰਦੇ ਆ। ਤੇ ਸਾਡੇ ਤਾਂ ਇਹੀ ਫਿਰ।
ਕੀ ਅਪੀਲ ਕਰਨਾ ਚਾਹੁੰਦੇ ਹੋ ਸਰਕਾਰ ਨੂੰ?
ਸਰਕਾਰ ਨੂੰ ਇਹੋ ਹੀ ਆ ਵੀ ਚਲੋ ਸਾਡੇ ਵਾਸਤੇ ਕੋਈ ਸਹੂਲਤ ਕੱਢੇ, ਕੋਈ ਮਾੜੇ ਬੰਦੇ ਵਾਸਤੇ ਕੋਈ ਸਹੂਲਤ, ਜਿਹੜਾ ਗੁਜ਼ਾਰਾ ਹੋਈ ਜੇ ਸਾਡਾ।
ਜੀ।
ਇਹ ਅਪੀਲ ਕਰਨੀ, ਹੋਰ ਇਹਨਾਂ ਨੂੰ ਕੀ ਹੈ।
ਜੀ। ਸੋ ਗੱਲਬਾਤ ਕਰਦੇ ਹਾਂ, ਹੋਰ ਵੀ ਰਿਕਸ਼ਾ ਚਾਲਕ ਨੇ ਅਤੇ ਗੱਲਬਾਤ ਕਰਾਂਗੇ, ਕੀ ਕਹਿਣਾ। ਸੋ ਨਮਸਤੇ ਭਾਜੀ।
ਨਮਸਤੇ ਜੀ।
ਕੀ ਨਾਮ ਜੀ?
ਭਗਤ ਰਾਮ ਜੀ।
ਭਗਤ ਰਾਮ ਜੀ, ਕਿੱਦਾਂ ਦੇਖਦੇ ਹੋ ਕਿ ਕਾਰੋਬਾਰ ਦੇ ਵਿੱਚ ਕਿੱਦਾਂ ਦਾ?
ਕਾਰੋਬਾਰ ਦੇ ਵਿੱਚ ਵੇਖੋ ਜੀ, ਬਹੁਤ ਸਾਡਾ ਹੁਣ ਨੁਕਸਾਨ ਹੈ। ਬਾਕੀ ਜਿਹੜੇ ਬੈਟਰੀ ਰਿਕਸ਼ੇ ਚੱਲ ਪਏ ਨੇ, ਇਹ ਜ਼ਿਆਦਾ ਖਿੱਚਣ ਡਏ ਨੇ ਕੰਮ ਨੂੰ। ਤੇ ਅਸੀਂ 5:30 ਵਜੇ ਸਵੇਰੇ ਆਉਂਦੇ ਆ, ਸ਼ਾਮਾਂ ਦੇ 6 ਵੱਜ ਜਾਂਦੇ ਨੇ। ਕਦੀ 200 ਬਣ ਗਿਆ, ਕਦੀ 150 ਬਣ ਗਿਆ, ਕਦੀ 250 ਬਣ ਗਿਆ। ਉਹ ਸਾਡਾ ਸ਼ਹਿਰ ਦਾ ਗੁਜ਼ਾਰਾ ਹੀ ਮਸਾਂ ਸਬਜ਼ੀ ਲੈ ਕੇ, ਦੁੱਧ ਲੈ ਕੇ, ਉਹ ਘਰ ਦਾ ਬੜੀ ਮੁਸ਼ਕਲ ਖਿੱਚ ਧਰੂ ਕੇ ਗੁਜ਼ਾਰਾ ਕਰੀਦਾ।
ਕਿੰਨੀ ਕੁ ਕਮਾਈ ਕਰ ਲੈਂਦੇ ਹੋ ਸਾਰੀ ਦਿਹਾੜੀ?
ਸਾਰੀ ਦਿਹਾੜੀ ਕਦੀ 200 ਬਣ ਜਾਂਦਾ, ਕਦੀ 150 ਬਣ ਜਾਂਦਾ, ਕਦੀ 250 ਬਣ ਜਾਂਦਾ, ਇਹ ਤੋਂ ਵੱਧ ਨਹੀਂ ਬਣਦਾ।
ਉਹ ਪਹਿਲਾਂ ਕਿੰਨੀ ਕੁ ਕਮਾਈ ਹੁੰਦੀ ਸੀ?
ਪਹਿਲਾਂ ਕਦੀ 700, 800, ਜਦੋਂ ਬੈਟਰੀ ਰਿਕਸ਼ਾ ਨਹੀਂ ਸੀ ਉਦੋਂ 700-800 ਰੁਪਈਆ ਹੀ ਲਾਏ ਨੇ ਘਰ ਨੂੰ।
ਕੀ ਅਪੀਲ ਕਰਨਾ ਚਾਹੁੰਦੇ ਹੋ ਸਰਕਾਰਾਂ ਨੂੰ?
ਅਸੀਂ ਸਰਕਾਰਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਵੀ ਜੇ ਸਾਨੂੰ ਸਾਡੇ ਵੋਟ ਲੈਂਦੇ ਜੇ, ਉਦੋਂ ਸਾਡੇ ਅੱਗੇ ਤਰਲੇ ਪਾਉਂਦੇ ਜੇ, ਹੱਥ ਜੋੜਦੇ ਜੇ, ਤੇ ਤੁਸੀਂ ਹੁਣ ਸਾਡੇ ਵਾਸਤੇ ਵੀ ਮਤਲਬ ਕੁਛ ਸੋਚੋ। ਮਤਲਬ ਕਿ ਅਸੀਂ ਗਰੀਬ ਲੋਕ ਆ, ਜੇ ਸਾਡੇ ਵੋਟ ਲੈਂਦੇ ਹੋ ਤੇ ਸਾਨੂੰ ਵੀ ਕੋਈ ਸਹਾਰਾ ਦਿਓ, ਕੋਈ ਸਾਨੂੰ ਬੈਟਰੀ ਰਿਕਸ਼ਾ ਲੈ ਦਿਓ, ਚਾਹੇ ਕੋਈ ਸਾਨੂੰ ਕੋਈ ਡਿਪੂਆਂ ਦੇ ਉੱਤੇ ਇਹੋ ਜਿਹਾ ਕੋਈ ਰਾਸ਼ਨ ਦਿਓ ਖੁੱਲ੍ਹਾ। ਜਿੱਦਾਂ ਅੱਗੇ ਤੁਸੀਂ ਕਣਕ ਦਿੰਦੇ ਹੋ, ਕਣਕ ਵੀ ਹੁਣ ਖਾ ਗਏ ਜੇ, ਕਣਕ ਵੀ ਨਹੀਂ ਸਾਨੂੰ ਪੂਰੀ ਮਿਲਣ ਡਈ ਦੀ, ਤੇ ਘਰ ਦਾ ਬੜੀ ਮੁਸ਼ਕਲ ਗੁਜ਼ਾਰਾ ਚੱਲਦਾ। ਤੇ ਬਾਕੀ ਇਹ ਆ ਭਈ ਸਾਡਾ ਕੰਮ ਬਹੁਤ ਮੁਸ਼ਕਲ ਚੱਲਣ ਡਿਆ ਦਾ।
ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਹੈ। ਸੋ ਕੀ ਹਾਲ ਜੀ ਭਾਜੀ? ਕੀ ਨਾਮ ਕੀ ਜੇ?
ਮੇਰਾ ਨਾਮ ਸੁਰਿੰਦਰਪਾਲ ਹੈ ਜੀ।
ਸੁਰਿੰਦਰਪਾਲ ਜੀ, ਬੜੀ ਤਪਦੀ ਗਰਮੀ ਦੇ ਵਿੱਚ, ਅੱਤ ਦੀ ਗਰਮੀ ਪੈਣ ਡਈ ਹੈ, ਤੁਸੀਂ ਮਿਹਨਤ ਕਰਨ ਡਏ ਹੋ, ਕੀ ਕਹਿਣਾ ਚਾਹੁੰਦੇ ਹੋ?
ਸਰ, ਸਿਰਫ
ਕੀ ਕਹਿਣਾ ਚਾਹੁੰਦੇ?
ਇੱਕ ਆਪਣੇ ਪੇਟ ਦੀ ਖਾਤਰ ਤੇ ਬੱਚਿਆਂ ਦੀ ਖਾਤਰ, ਤਿੰਨ ਮੇਰੇ ਬੱਚੇ ਨੇ ਛੋਟੇ ਛੋਟੇ ਜੀ। ਤੇ ਸਰ, ਜੇ ਮੈਂ ਰਿਕਸ਼ਾ ਨਾ ਲੈ ਕੇ ਆਵਾਂ ਤੇ ਸਮਝ ਲਓ ਰਾਤ ਨੂੰ ਸਾਡੇ ਘਰ ਕੋਈ ਸਬਜ਼ੀ ਨਹੀਂ ਬਣਨੀ ਜਾਂ ਕੋਈ ਚਾਹ ਪਾਣੀ ਨਹੀਂ ਬੱਚਿਆਂ ਲਈ ਬਣਨਾ।
ਤੇ ਇਹ ਵੀ ਜੇ ਮੈਂ ਸ਼ਾਮ ਨੂੰ ਮੰਨ ਲਓ 100 ਕਮਾਇਆ, ਸ਼ਾਮ ਨੂੰ ਘਰ ਜਾਵਾਂਗੇ, ਉਹਨਾਂ ਨੂੰ ਦਾਂਗੇ ਤੇ ਬੱਚਿਆਂ ਨੇ ਚਾਹ ਪਾਣੀ ਪੀਣਾ ਜੀ। ਬਾਕੀ ਸਰ ਸਾਡੀ ਕੋਈ ਜਾਇਦਾਦਾਂ ਤੇ ਹੈਗੀਆਂ ਨਹੀਂ ਵੀ ਯਾਨੀ ਕਿ ਜਿਵੇਂ ਵੱਡੇ ਲੋਕ ਨੇ, ਇੱਕ ਦਿਨ ਕੰਮ ਨਾ ਕਰਨਾ, ਭਾਵੇਂ ਹਫਤਾ ਕੰਮ ਨਾ ਕਰਨ, ਸੈਰ ਕਰਨ ਚਲੇ ਜਾਂਦੇ ਨੇ।
ਜੀ। ਕਿੰਨੇ ਕੁ ਪੈਸੇ ਫਿਰ ਕਮਾ ਲੈਂਦੇ ਹੋ?
ਸਰ ਵੱਧ ਤੋਂ ਵੱਧ 200 250 ਦੀ ਗੇਮ ਹੈਗੀ ਜੀ। ਹਾਂਜੀ।
ਖੂਨ ਪਸੀਨਾ ਇੱਕ ਕਰਦੇ ਹੋ, ਪਰ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਕਮਾਈ ਰਹਿ ਨਹੀਂ ਗਈ, ਮਿਹਨਤ ਦਾ ਫਲ ਨਹੀਂ ਮਿਲਦਾ?
ਸਰ ਖਤਮ ਹੋ ਗਿਆ ਰਿਕਸ਼ੇ ਦਾ ਕੰਮ, 0% ਹੋ ਗਿਆ ਦਾ ਜੀ।
ਜੀ।
ਇਹ ਤੇ ਕੋਈ ਅੜੀ ਫੜੀ ਸਵਾਰੀ ਹੁੰਦੀ, ਜਿਹਦੇ ਕੋਲ ਸਮਾਨ ਹੁੰਦਾ ਨਾ, ਸਿਰਫ ਉਹਨੇ ਨੂੰ ਆਵਾਜ਼ ਮਾਰਨੀ ਜੀ।
ਜੀ।
ਤੇ ਸਰ ਸਾਡੇ ਚ ਇੰਨੀ ਪਹੁੰਚ ਨਹੀਂ ਹੈਗੀ ਵੀ ਜਿਸ ਤਰ੍ਹਾਂ ਇਹਨਾਂ ਨੇ ਈ ਰਿਕਸ਼ੇ ਲਏ 1.5 1.5 2-2 ਲੱਖ ਦੇ, ਸਾਡੇ ਕੋਲ ਇੰਨੀ ਪਹੁੰਚ ਨਹੀਂ ਹੈਗੀ, ਕਿਉਂਕਿ ਸਾਡੇ ਕੋਲ ਤਾਂ ਇਹ ਵੀ ਕਿਰਾਏ ਤੇ ਨੇ, ਇਹਨਾਂ ਦੇ ਵੀ 50 ਰੁਪਏ ਕਿਰਾਇਆ ਦੇਣਾ ਜਾਏਗੀ।
ਜੀ। ਕਿਰਾਇਆ 50 ਦੇ ਕੇ ਤੇ ਫਿਰ ਘਰ ਦਾ ਗੁਜ਼ਾਰਾ ਚੱਲ ਜਾਂਦਾ?
ਜਿਹੜਾ ਕੋਈ ਜਾਣੀ ਕਿ 150 ਬਚਣ ਦਾ ਜਾ ਘਰ ਦੇ ਦਾ, ਲੋ ਜੀ ਅੱਜ ਇਹ ਬਣੇ ਜੀ। ਫਿਰ ਉਹ ਇਹਦਾ ਫੇਰ ਗੱਲ ਉਹੀ ਆ ਜਾਂਦੀ ਹੈ ਕਿ ਕਿਸੇ ਦਿਨ ਸਬਜ਼ੀ ਬਣਦੀ, ਕਿਸੇ ਦਿਨ ਨਹੀਂ ਬਣਦੀ ਜੀ, ਤੇ ਇੰਨੀ ਗਰੀਬੀ ਦਾ ਵੀ ਤੇ ਜੀਵਨ ਜੀ ਰਹੇ ਆ।
ਸੋ ਮੈਂ ਸਵਾਰੀ ਨੂੰ ਤੁਸੀਂ ਆਪਣੀ ਮੰਜ਼ਿਲ ਤੱਕ ਪਹੁੰਚਾ ਦਿੰਦੇ ਹੋ, ਪਰ ਤੁਹਾਨੂੰ ਜਿਹੜਾ ਫਲ ਨਹੀਂ ਮਿਲਦਾ।
ਇਹ ਗੱਲ ਸਰ ਬਿਲਕੁਲ ਠੀਕ ਹੈ। ਅਸੀਂ ਤੇ ਜਿਹੜੀ ਸਵਾਰੀ ਸਾਡੇ ਕੋਲ ਆਂਦੀ ਹੈ, ਅਸੀਂ ਤੇ ਰੱਬ ਦਾ ਰੂਪ ਆ ਸਾਡੇ ਲਈ ਜੀ, ਜਿਹੜੀ ਸਾਨੂੰ ਕੋਈ 10 20 ਦੇ ਕੇ ਜਾਣਾ ਉਹਨਾਂ ਨੇ, ਤੇ ਅਸੀਂ ਉਹ ਜਾ ਕੇ ਘਰ ਵਰਤਨੇ ਆਪਣੇ ਬੱਚਿਆਂ ਦੀ ਖਾਤਰ, ਜਾਂ ਆਪਣੇ ਘਰ ਦੀ ਨੂੰ ਦਿਆਂਗੇ ਜਾ ਕੇ, ਜਾਂ ਆਪਣੇ ਜਾਣੀ ਕਿ ਮਾਤਾ ਸਾਡੇ ਬਜ਼ੁਰਗ ਆ ਉਹਨੂੰ ਦਿਆਂਗੇ ਜਾ ਕੇ, ਉਹ ਜਾਣੀ ਕਿ ਚਾਹ ਪਾਣੀ ਬਣਾਉਣਗੇ, ਸਬਜ਼ੀ ਭਾਜੀ ਕੋ ਬਣਾਉਣਗੇ।
ਜੀ। ਜੀ। ਕੀ ਕਹਿਣਾ ਚਾਹੁੰਦੇ ਹੋ?
ਸਰ ਇੱਕ ਤੇ ਆਹੀ ਅਪੀਲ ਹੈ ਸਰਕਾਰ ਗਾੜੀ, ਹੱਥ ਜੋੜ ਕੇ ਅਪੀਲ ਹੈ, ਇੱਕ ਤੇ ਸਰ ਜਿਹੜੇ ਸਰਕਾਰੀ ਸਰਵਿਸਮੈਨ ਹੈ ਉਹਨਾਂ ਦੇ ਰਾਸ਼ਨ ਕਾਰਡ ਕੱਟੇ ਜਾਣ, ਤੇ ਜਿਹੜੇ ਗਰੀਬ ਲੋਕ ਹੈ ਜਿਨ੍ਹਾਂ ਦੇ ਨਹੀਂ ਬਣੇ ਹੋਏ, ਜਿਵੇਂ ਕਿ ਮੈਂ ਇੱਕ ਗਰੀਬ ਹੈ, ਮੇਰਾ ਰਾਸ਼ਨ ਕਾਰਡ ਅੱਜ ਤੱਕ ਨਹੀਂ ਬਣਿਆ। ਕਿੰਨੀਆਂ ਸਰਕਾਰਾਂ ਆ ਗਈਆਂ ਜੀ, ਅਕਾਲੀ ਵੀ ਕਹਿੰਦੇ ਬਣਾ ਦਾਂਗੇ, ਕਾਂਗਰਸ ਵੀ ਕਹਿੰਦੇ ਬਣਾ ਦਾਂਗੇ, ਆਪ ਵੀ ਕਹਿੰਦੇ ਸੀ, ਸ਼ਹਿਰੀ ਭਾਗ ਖੁਦ ਗਿਆ ਮੇਰੇ ਘਰ, ਬਾਲੇ ਮੇਰੇ ਡਿੱਗਣ ਵਾਲੇ ਹੋਏ ਦੇ ਨੇ। ਇਹਦੇ ਵਿੱਚ ਸਰ ਕੋਈ ਮਾਈਂਡ ਕਰਨ ਵਾਲੀ ਗੱਲ ਨਹੀਂ ਹੈਗੀ, ਜੋ ਅਸਲੀ ਹੈ ਤਾਂ ਮੈਂ ਤੁਹਾਨੂੰ ਉਹ ਗੱਲ ਦੱਸ ਰਿਹਾ, ਭਾਵੇਂ ਸਾਹਮਣੇ ਵੀ ਸਰ ਖਲੋਤੇ ਹੋਣ, ਮੈਂ ਸਾਹਮਣੇ ਗੱਲ ਕਰ ਦਾਂਗਾ। ਮੈਂ ਉਹਨਾਂ ਦੇ ਨਾਲ ਮੈਂ ਸਰ ਦੀ ਬਾਂਹ ਫੜ ਕੇ ਅੰਦਰ ਲੈ ਗਿਆ। ਮੈਂ ਸਰ ਜੀ ਪਹਿਲਾਂ ਮੇਰੀ ਕੋਠਿਆ ਝਾਤੀ ਮਾਰੋ। ਕੋਠਿਆ ਵੇਖੇ ਤੇ ਬਾਲਿਆਂ ਨਾਲ ਝੋਲ ਪਈ ਦੇ। ਮੈਨੂੰ ਕਹਿੰਦੇ ਸਾਹਿਬ ਜੀ ਇੱਕ ਵਾਰੀ ਤਗੜੇ ਹੋ ਗਏ ਨਾ, ਇੱਕ ਮੌਕਾ ਝਾੜੂ ਨੂੰ ਦੇ ਦਿਓ, ਇੱਕ ਮੌਕਾ ਝਾੜੂ ਨੂੰ ਦੇ ਦਿਓ। ਅਸੀਂ ਕਹਿ ਗੁਆ ਕੇ ਕੈਂਪ ਦੇ ਵਿੱਚ 40 45 ਵੋਟਾਂ ਨੇ ਸਾਡੀਆਂ, ਯਾਨੀ ਕਿ ਆਪਣੀਆਂ ਘਰੇਲੂ ਵੋਟਾਂ, ਯਾਨੀ ਕਿ ਸਾਡੇ ਚਾਚੇ ਤਾਏ ਜੋ ਵੀ ਹੈ, ਭੈਣਾਂ ਪ੍ਰਾਹੁਣੇ, ਯਾਨੀ ਕਿ ਜੋ ਵੀ ਕੁੱਲ ਮਿਲਾ ਕੇ 40 ਤੋਂ 45 ਵੋਟਾਂ ਨੇ ਘਰ ਦੀਆਂ, ਤੇ ਆਪਾਂ ਇੱਕ ਮੌਕੇ ਦੇ ਪਿੱਛੇ ਲਾ ਕੇ ਦੇ ਦਿੱਤਾ ਮੌਕਾ ਜੀ।
ਸੋ ਮਿਹਨਤ ਕਰਦੇ ਹੋ ਪਰ ਗੁਜ਼ਾਰਾ ਕਿਤੇ ਨਾ ਕਿਤੇ ਨਹੀਂ ਹੁੰਦਾ। ਇੰਨੀ ਗਰਮੀ ਦੇ ਵਿੱਚ ਤੁਸੀਂ ਘਰੋਂ ਨਿਕਲਦੇ ਹੋ, ਬੱਚਿਆਂ ਵਾਸਤੇ ਆਪਣਾ ਖੂਨ ਪਸੀਨਾ ਇੱਕ ਕਰਦੇ ਹੋ।
ਸਰ ਜੀ ਕਿਸੇ ਟਾਈਮ ਤੇ ਵੱਡੇ ਲੋਕਾਂ ਦੇ ਬੱਚੇ ਹਜ਼ਾਰਾਂ ਰੁਪਏ ਦੇ ਹਿਸਾਬ ਨਾਲ ਲੈ ਕੇ ਨਿਕਲਦੇ ਨੇ, ਤੇ ਅਸੀਂ ਸਰ ਬੱਚੇ ਨੇ ਕਿਤੇ 5 ਰੁਪਏ ਵੀ ਮੰਗ ਲਏ ਨਾ, ਉਹ ਵੀ ਸਾਨੂੰ ਜੇਬੇ 'ਚ ਕੱਢ ਲੈਣੇ ਔਖੇ ਹੋ ਜਾਂਦੇ ਨੇ, ਤੇ ਯਾਰ ਤੈਨੂੰ 5 ਦੇ ਦਿੱਤੇ, ਬਾਕੀ ਯਾਨੀ ਕਿ ਕਿਤਨਾ ਕੰਮ ਚਲਾਵਾਂਗੇ ਅਸੀਂ।
ਜੀ। ਜੀ। ਗਰਮੀ ਹੈ, ਗਰਮੀ ਦੇ ਵਿੱਚ ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਕਿ ਬੜੀ ਗਰਮੀ ਹੈ, ਕਿਤੇ ਨਾ ਕਿਤੇ ਸਾਡਾ ਘਰ ਦਾ ਗੁਜ਼ਾਰਾ ਵੀ ਜਿਹੜਾ ਬੜਾ ਔਖਾ ਹੈ।
ਹਾਂ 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 ਤੇ ਸਰ।
ਖੂਨ ਪਸੀਨੇ ਦੀ ਮਿਹਨਤ ਦੀ ਕਮਾਈ ਕਰਦੇ ਆ, ਪਰ ਫਿਰ ਵੀ ਕਿਤੇ ਨਾ ਕਿਤੇ ਘਰ ਦਾ ਗੁਜ਼ਾਰਾ ਬੜਾ ਔਖਾ ਹੈ। ਆਪਾਂ ਗੱਲਬਾਤ ਕਰਦੇ ਆ, ਕੀ ਕਹਿਣਾ ਹੈ। ਸੋ ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੇ ਪਾਪਾ ਜੀ?
ਮੇਰਾ ਨਾਮ ਬਲਦੇਵ ਸਿੰਘ।
ਬਲਦੇਵ ਜੀ, ਸਵੇਰੇ ਕਿੰਨੇ ਵਜੇ ਨਿਕਲਦੇ ਘਰੋਂ?
ਘਰੋਂ 8-9 ਵਜੇ ਨਿਕਲੀਦਾ।
ਤੇ ਫਿਰ ਗੁਜ਼ਾਰਾ ਹੋ ਜਾਂਦਾ ਘਰ 'ਚ? ਕਿੰਨੀ ਉਮਰ ਕਿੰਨੀ ਹੈ?
ਉਮਰ ਮੇਰੀ 68 ਸਾਲ ਦੀ।
68 ਸਾਲ ਦੀ ਉਮਰ ਹੈ। ਘਰ ਦਾ ਗੁਜ਼ਾਰਾ ਚੱਲ ਜਾਂਦਾ ਫਿਰ ਮਿਹਨਤ ਕਰਕੇ?
ਨਹੀਂ, ਨਹੀਂ ਚੱਲਦਾ।
ਕਿੰਨੇ ਕੁ ਕਮਾਉਂਦੇ ਹੋ ਰੋਜ਼?
ਇਹ 100 150।
ਗੱਲ ਫਿਰ ਬਣਦੀ ਨਹੀਂ ਕਿਤੇ।
ਇਹ ਗੱਲ ਨਹੀਂ ਬਣਦੀ।
ਇੰਨੀ ਗਰਮੀ ਦੇ ਵਿੱਚ ਮੈਂ ਦੇਖਿਆ ਕਿ ਤੁਸੀਂ ਪੱਖੀ ਦੇ ਨਾਲ ਝੱਲ ਮਾਰਦੇ ਪਏ ਹੋ, ਸਵੇਰ ਤੋਂ ਨਿਕਲੇ ਦੇ ਹੋ, ਕੁਝ ਕਮਾਇਆ ਵੀ, ਕੋਈ ਫੇਰਾ ਵੀ ਲਾਇਆ ਕਿ ਏਦਾਂ ਹੀ ਚੱਲਣ ਦਾ ਕੰਮ?
ਨਹੀਂ, ਇਹਨਾਂ ਨੇ ਥੋੜੇ ਜਿਹੇ ਬਣੇ ਆ।
ਜੀ।
ਉਹ ਇੰਨੇ ਨਹੀਂ ਚਾਹੀਦੇ ਜਿੰਨੇ ਉਹਨੇ ਥੋੜੇ ਬਣੇ।
ਅੱਛਾ, ਪਰ ਗਰਮੀ ਬੜੀ ਹੈ।
ਗਰਮੀ ਬਹੁਤ ਆ।
ਸੋ ਗੱਲਬਾਤ ਕੀਤੀ ਹੈ ਜੀ, ਗਰਮੀ ਕਹਿੰਦੇ ਨੇ ਬਹੁਤ ਹੈ, ਪਰ ਫਿਰ ਵੀ ਕੀ ਕਰੀਏ, ਕਿਤੇ ਨਾ ਕਿਤੇ ਪਰਿਵਾਰ ਪਾਲਣਾ ਹੈ ਤਾਂ ਰੋਟੀ ਖਾਣੀ ਹੈ। ਮਿਹਨਤ ਕਰਦੇ ਨੇ, ਪਰ ਮਿਹਨਤ ਵੀ ਜਿਹੜੀ ਹੈ ਕਿਤੇ ਨਾ ਕਿਤੇ ਪੂਰੀ ਨਹੀਂ ਪੈਂਦੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਉਹਨਾਂ ਲੋਕਾਂ ਨਾਲ ਤੁਹਾਡੇ ਨਾਲ ਰੂਬਰੂ ਕਰਾਇਆ ਕਿ ਜਿਹੜੇ ਸਵੇਰੇ ਨਿਕਲਦੇ ਨੇ, ਮਿਹਨਤ ਕਰਦੇ ਨੇ, ਖੂਨ ਪਸੀਨਾ ਇੱਕ ਕਰਦੇ ਨੇ, ਫਿਰ ਕਿਤੇ ਨਾ ਕਿਤੇ ਮਿਹਨਤ ਕਰਕੇ ਆਪਣਾ ਪਰਿਵਾਰ ਪਾਲਦੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ amazing TV USA, Lucky Rajput, Gurdaspur.